ਦਿੱਲੀ ਵੱਲ।
ਦੇਖੋ, ਇਹੀ ਅੱਜ ਸਾਰਿਆਂ ਨਾਲ ਵੀ ਇਹ ਡਿਸਕਸ਼ਨ ਹੋਈ ਆ ਵੀ ਇਹਦੇ ਉੱਤੇ ਕੀ ਕਰਨਾ। ਵੱਡੀ ਗੱਲ ਇਹ ਆ, ਇਸ ਵੇਲੇ ਜੇ ਕੇਂਦਰ ਨਹੀਂ ਮੰਨਦਾ, ਸੂਬਾ ਸਰਕਾਰ ਜਿਹੜੀ ਆ ਆਮ ਆਦਮੀ ਦੀ ਸਰਕਾਰ ਨੇ, ਉਹਨੇ ਵੀ ਵਾਅਦਾ ਕੀਤਾ ਸੀ, ਉਹਨੇ ਵੀ ਆਪਣੇ ਮੈਨੀਫੈਸਟੋ 'ਚ ਲਿਖ ਕੇ ਦਿੱਤਾ ਸੀ ਵੀ ਜੇ ਕੇਂਦਰ ਸਰਕਾਰ ਨਹੀਂ ਦਊਗਾ, ਅਸੀਂ ਜਦੋਂ ਸਾਡੀ ਸਰਕਾਰ ਆਮ ਆਦਮੀ ਦੀ ਆਏਗੀ, ਅਸੀਂ ਸਾਰੀਆਂ ਐਮਐਸਪੀ ਫਸਲਾਂ ਤੇ ਦੇਵਾਂਗੇ। ਤੇ ਫਿਰ ਲੋੜ ਹੀ ਕੀ ਆ ਕੇਂਦਰ ਵੱਲ ਤਾਂ ਚਲੋ ਚੱਲਣਾ ਹੀ ਚੱਲਣਾ, ਜਿਹੜਾ ਸੰਘਰਸ਼ ਚੱਲ ਰਿਹਾ, ਪਰ ਜਿੰਨਾ ਚਿਰ ਉਹ ਨਹੀਂ ਮੰਨਦੇ ਤੇ ਸੂਬਾ ਸਰਕਾਰ ਨੇ ਜਦੋਂ ਵਾਅਦਾ ਕੀਤਾ ਏ, ਇਹ ਗੱਲ ਇਹ ਇੰਪਲੀਮੈਂਟ ਕਰ ਦੇਣ। ਗੱਲ ਤਾਂ ਕਿਸਾਨਾਂ ਦੇ ਕੋਲ ਉਹਨਾਂ ਦੀਆਂ ਮੰਗਾਂ ਮੰਨਣ ਦੀ ਗੱਲ ਆ ਨਾ, ਬਾਕੀ ਦੇਸ਼ ਦੀਆਂ ਮੰਗਾਂ ਦੇਖੀ ਜਾਊਗੀ ਕਦ ਮੰਗੂ ਮੰਨੂਗਾ ਸੈਂਟਰ, ਪਰ ਜਿਹੜੀਆਂ ਪੰਜਾਬ ਦੀਆਂ ਏ ਉਹ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ, ਇਹਨਾਂ ਨੇ ਆਪ ਕਹੀ ਸੀ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਇਹ ਗੱਲਾਂ ਪੂਰੀਆਂ ਕਰਾਂਗੇ।
ਤੇ ਬਿੱਟੂ ਜੀ, ਦੂ- ਦੂਸਰੀ ਗੱਲ ਜਿਹੜਾ ਹੈਗਾ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਨੇ ਕਿਹਾ ਵੀ ਜਿਹੜਾ ਸਾਨੂੰ ਕੋਈ ਇਤਰਾਜ਼ ਨਹੀਂ ਜੇ ਅਕਾਲੀ ਦਲ ਦੇ ਗੱਠਜੋੜ ਹੁੰਦਾ ਹੈਗਾ, ਉਹਦੇ ਬਾਰੇ ਕੀ ਕਹਿਣਾ?
ਉਹ ਤਾਂ ਬਈ ਦੇਖੋ, ਗੱਲ ਇਹ ਆ ਬਈ ਅੱਜ ਕੋਈ ਕਿਸੇ ਦੀ ਵਿਚਾਰਧਾਰਾ ਤਾਂ ਰਹੀ ਨਹੀਂ, ਕੋਈ ਸਿਧਾਂਤ ਤਾਂ ਰਹੇ ਨਹੀਂ। ਸਿਰਫ ਗੱਲ ਇਹ ਆ ਵੀ ਅਗਲਾ ਕਹਿੰਦਾ ਵੀ ਕਿਵੇਂ ਨਾ ਕਿਵੇਂ ਸੀਟਾਂ ਕਿਵੇਂ ਆਉਂਦੀਆਂ, ਕੁਰਸੀ ਤੇ ਕਿਵੇਂ ਬਹਿੰਦੇ ਹੋ। ਇਸ ਕਰਕੇ ਇਹ ਤਾਂ ਹੁਣ ਕੰਮ ਐਂ ਹੀ ਹੋ ਗਿਆ, ਉਹ ਪੁਰਾਣੀਆਂ ਗੱਲਾਂ ਤਾਂ ਖਤਮ ਹੋ ਗਈਆਂ ਵੀ ਲੋਕ ਆਪਣੇ ਆਪਣੇ ਪਾਰਟੀ ਨੂੰ ਆਪਣੇ ਆਪਣੇ ਮੁੱਦਿਆਂ ਤੇ ਖੜ੍ਹਦੇ ਸੀ। ਹੁਣ ਤਾਂ ਉਹਨਾਂ ਨੇ, ਕੈਪਟਨ ਸਾਹਿਬ ਨੇ ਤਾਂ ਕੋਈ ਗਲਤਫਹਿਮੀ ਰੱਖੀ ਨਹੀਂ, ਉਹਨਾਂ ਨੇ ਤਾਂ ਇਹੀ ਕਿਹਾ ਵੀ ਜੇ ਅਸੀਂ ਜਿੱਤ ਸਕਦੇ ਹਾਂ। ਉਹਨਾਂ ਨੇ ਇਹ ਤਾਂ ਨਹੀਂ ਕੋਈ ਗੱਲ ਕਿਹਾ, ਉਹਨਾਂ ਨੇ ਤਾਂ ਸਾਫ਼ ਇਹ ਕਿਹਾ ਵੀ ਜੇ ਅਸੀਂ ਜਿੱਤਦੇ ਹਾਂ ਤਾਂ ਉਹ ਅਸੀਂ ਆਪਸ ਵਿੱਚ ਰਲ ਕੇ ਜਿੱਤਦੇ ਹਾਂ। ਉਹਨਾਂ ਨੇ ਤਾਂ ਗੱਲ ਹੀ ਮੁਕਾਤੀ, ਉਹਨਾਂ ਨੇ ਕੋਈ ਕਿਹਾ ਹੀ ਨਹੀਂ ਗਾ ਇਸ ਗੱਲ ਨੂੰ। ਉਹਨਾਂ ਨੇ ਤਾਂ ਕਿਹਾ ਵੀ ਜੇ ਜਿੱਤ ਸਾਡੀ ਹੁੰਦੀ ਆ।
ਸ਼ਾਮਲ ਕਹਿੰਦੇ ਹੁਣ ਬੀਜੇਪੀ ਚ ਹੋ ਰਹੇ ਨੇ, ਉਹਦੇ ਬਾਰੇ ਕੀ ਕਹਿੰਦੇ ਹੋ? ਹੁਣ ਤੱਕ ਕਾਂਗਰਸ।
ਉਹ ਉਹ ਤਾਂ ਬਿਲਕੁਲ ਬੀਜੇਪੀ ਦੇ ਕੈਂਡੀਡੇਟ ਨੇ, ਉਹ ਤਾਂ ਇਹ 'ਚ ਕੋਈ ਦੋ ਰਾਏ ਹੀ ਨਹੀਂ ਗੀ। ਉਹ ਹਰ ਹਾਲ ਬੀਜੇਪੀ ਦੇ, ਕਿਉਂਕਿ ਕੈਪਟਨ ਸਾਹਿਬ ਉਹ 'ਚ ਨੇ, ਉਹਨਾਂ ਦਾ ਪਰਿਵਾਰ ਉਹ 'ਚ ਆ, ਤੇ ਉਹ ਓਨਾ ਚਿਰ ਨਹੀਂ ਜੁਆਇਨ ਕਰ ਸਕਦੇ ਸੀ ਕਿਉਂਕਿ ਕਾਂਗਰਸ ਪਾਰਟੀ ਦੇ ਐਮਪੀ ਸੀਗੇ। ਓਨਾ ਚਿਰ ਉਹਨਾਂ ਨੇ ਵਕਤ ਕੱਢਿਆ ਤੇ ਹੁਣ ਉਹ ਟੈਨਿਓਰ ਖਤਮ ਹੋਣ ਜਾ ਰਹੀ ਆ ਤੇ ਉਹ ਉਹਨਾਂ ਨੂੰ ਜਿਹੜਾ ਏ ਉਹ ਬੀਜੇਪੀ ਆ, ਉਹ ਉਹਨਾਂ ਦੇ ਕੈਂਡੀਡੇਟ ਹੀ ਹੋਣਗੇ। ਹਾਂ, ਇਹ ਸੀ ਪਹਿਲਾਂ ਵੀ ਸ਼ਾਇਦ ਉਹਨਾਂ ਦੇ ਬੇਟੀ ਆਉਣਗੇ, ਹੁਣ ਇਹ ਆ ਵੀ ਉਹ ਆਪ ਲੜ ਰਹੇ ਆ।
ਬਿੱਟੂ ਜੀ, ਇੱਕ ਹੋਰ ਵੀ ਬੀ- ਕਾਂਗਰਸ ਦੇ ਹੋਰ ਵੱਡੇ ਲੀਡਰ ਵੀ ਬੀਜੇਪੀ ਦੇ ਸੰਪਰਕ 'ਚ ਨੇ, ਇਹ ਵੀ ਗੱਲਾਂ ਆ ਰਹੀਆਂ ਨੇ ਵੀ ਜਲਦੀ ਉਹ ਵੀ ਜਲਦੀ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕਈ ਤਰ੍ਹਾਂ ਦੇ
ਦੇਖੋ, ਕਿਸੇ ਦਾ ਬਈ ਜੋ ਹਾਲਾਤ ਚੱਲ ਰਹੇ ਆ ਇਸ ਵੇਲੇ, ਉਹ ਕੀ ਕਿਸੇ ਦਾ ਕਹੀਏ, ਤੁਹਾਡੇ ਮੂਹਰੇ ਹੀ ਆ, ਰੋਜ਼ ਹੀ ਮੀਡੀਆ 'ਚ ਗੱਲਾਂ ਉਦੋਂ ਵੀ ਵੱਧ ਆ ਜਾਂਦੀਆਂ ਏ। ਤੇ ਮੈਨੂੰ ਲੱਗਦਾ ਡੈਮੇਜ ਕਰਨ ਦਾ ਵੀ ਇਹ ਬੜਾ ਵਧੀਆ ਇੱਕ ਤਰੀਕਾ ਹੈ ਵੀ ਕਿਸੇ ਨੂੰ ਕਹਿ ਦਿਓ ਵੀ ਉਹ ਦੂਜੀ ਪਾਰਟੀ ਕਰ ਰਿਹਾ, ਤੀਜੀ ਜੁਆਇਨ ਕਰ ਰਿਹਾ। ਇਸ ਕਰਕੇ ਪਰ ਇਹ ਇਹ ਹੁਣ ਇਸ ਵੇਲੇ ਇਲੈਕਸ਼ਨ ਦਾ ਸਮਾਂ ਹੈ ਤੇ ਸਮਾਂ ਹੀ ਐਸਾ ਹੁੰਦਾ।
ਮਨੀਸ਼ ਤਿਵਾਰੀ ਤੋਂ ਜ਼ਿਆਦਾ ਹਵਾ ਆ ਰਹੀ ਹੈ।
ਨਹੀਂ ਨਹੀਂ ਨਹੀਂ, ਮਨੀਸ਼ ਤਿਵਾੜੀ ਬਿਲਕੁਲ ਉਹਨਾਂ ਨੇ ਠੋਕ ਵਜਾ ਕੇ ਉਦੋਂ ਹੀ ਕਲੀਅਰ ਕੀਤਾ ਏ ਤੇ ਹਰ ਨਾਲ ਉਹਨਾਂ ਨੇ ਗੱਲ ਕੀਤੀ ਆ ਵੀ ਇਹ ਗਲਤ ਮੇਰੇ ਮੇਰੇ ਪ੍ਰਤੀ ਇਹੋ ਜਿਹੀ ਗਲਤ ਮੇਰੀ ਛਵੀ ਨੂੰ ਖਰਾਬ ਤੁਸੀਂ ਕਰ ਰਹੇ ਹੋ ਯਾਰ। ਉਹ ਆਈ ਵਾਈ ਸੀ ਦੇ ਪ੍ਰਧਾਨ ਰਹੇ ਆ, ਯੂਥ ਕਾਂਗਰਸ ਦੇ ਪ੍ਰਧਾਨ ਰਹੇ ਆ, ਉਹ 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 ਤਾਂ ਮਤਲਬ ਜਿਹੜੀ ਆ ਆਰਗੇਨਾਈਜੇਸ਼ਨ ਚੋਂ ਚੱਲੇ ਹੋਏ ਨੇ। ਤੇ ਇੱਕ ਮੈਂ ਜ਼ਰੂਰ ਕਹੂੰਗਾ ਵੀ ਜੋ ਸੜਕ ਦਾ ਇਹ ਪੋਰਸ਼ਨ ਜਿਹੜਾ ਡਿੱਗਿਆ ਏ ਥੋੜ੍ਹਾ ਬਹੁਤਾ ਜਿਹੜਾ ਏ, ਉਹਦੇ ਉੱਤੇ ਜਲਦੀ ਤੋਂ ਜਲਦੀ ਪੰਜਾਬ ਸਰਕਾਰ, ਡੀਸੀ ਸਾਹਿਬ ਉਹਦੇ ਉੱਤੇ ਕਾਰਵਾਈ ਕਰਨ, ਚਾਹੇ ਉਹ ਇਹਨਾਂ ਦੇ ਅਫਸਰ ਨੇ, ਚਾਹੇ ਉਹ ਕਿਹੜਾ ਵੀ ਠੇਕੇਦਾਰ ਆ, ਉਹਦੀ ਕਾਰਵਾਈ ਉਹ 'ਤੇ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ।